ਸਾਰੀਆਂ ਹੀ ਦੇਸ਼ ਅਤੇ ਵਿਦੇਸ਼ ਵਿੱਚ ਵਸਦੀਆਂ ਗੁਰਸਿੱਖ ਸੰਗਤਾਂ ਨੂੰ ਮੈਂ ਤੁਹਾਡਾ ਆਪਣਾ ਭਾਈ ਰਾਜਵਿੰਦਰ ਸਿੰਘ ਮੋਰ, ਪ੍ਰਚਾਰਕ ਸਿੱਖ ਇਤਿਹਾਸ, ਫਤਿਹ ਅਰਜ਼ ਕਰਦਾ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਅੱਗੇ ਅਰਦਾਸ ਕਰਦਾ ਹਾਂ, ਸਾਰੀਆਂ ਹੀ ਗੁਰਸਿੱਖ ਸੰਗਤਾਂ ਅਤੇ ਪੰਜਾਬੀ ਭਾਈਚਾਰੇ ਤੇ ਮਿਹਰ ਭਰਿਆ ਹੱਥ ਰੱਖੇ, ਹਰ ਖੇਤਰ 'ਚ ਅੱਗੇ ਵਧਣ ਦਾ ਬਲ ਬਖਸ਼ਿਸ਼ ਕਰੇ। ਸੋ ਦੇਖ ਰਹੇ ਹਾਂ, ਤੁਸੀਂ ਵੀ ਦੇਖ ਰਹੇ ਹੋ, ਮੈਂ ਵੀ ਦੇਖ ਰਿਹਾ ਵੀ ਪੰਜਾਬ ਦਾ ਮਾਹੌਲ ਕਿਸ ਤਰ੍ਹਾਂ ਦਾ, ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੇ ਨੈਰੇਟਿਵ ਨੇ ਜਿਹੜੇ ਸਿਰਜੇ ਜਾ ਰਹੇ ਹਨ। ਸੋ ਆਪਾਂ ਸਾਰੇ ਦੇਖ ਰਹੇ ਹਾਂ, ਪਰ ਜਿਹੜੇ ਯੋਧੇ ਤੇ ਜੁਝਾਰੂਆਂ ਦਾ ਖੂਨ ਹੈ, ਉਹ ਸਾਹਮਣੇ ਆ ਕੇ ਮੁੱਦਿਆਂ ਨੂੰ ਚੱਕ ਰਹੇ ਨੇ। ਜਿਹੜਾ ਬੇਗੈਰਤ ਲੋਕਾਂ ਦਾ, ਜਿਹੜਾ ਗੁਲਾਮੀ ਨੂੰ ਕਬੂਲ ਕਰ ਚੁੱਕੇ ਲੋਕਾਂ ਦਾ ਖੂਨ ਹੈ, ਜਾਂ ਜਿਨ੍ਹਾਂ ਦੇ ਖੂਨ ਦੇ ਵਿੱਚ ਗਦਾਰੀ ਹੈ, ਉਹ ਗਦਾਰੀਆਂ ਵੀ ਕਰ ਰਹੇ ਨੇ ਤੇ ਸੱਚ ਬੋਲਣ ਨੂੰ ਤਿਆਰ ਵੀ ਨਹੀਂ ਹਨ। ਇੱਥੋਂ ਤੱਕ ਕਿ ਲੋਕਾਂ ਕੋਲ ਇੱਕੋ ਹੀ ਗੱਲ ਰਹਿ ਗਈ, ਫਰੀ ਮੁਫਤ ਦਾ ਖਾਣ ਦੀ ਗੱਲ ਰਹਿ ਗਈ। ਕਣਕ ਵੀ ਸਾਨੂੰ ਸਰਕਾਰ ਦੇ ਦੇਵੇ, ਕਿਰਾਇਆ ਵੀ ਸਾਡਾ ਸਰਕਾਰ ਮਾਫ ਕਰ ਦੇਵੇ, ਘਰ ਵੀ ਸਾਨੂੰ ਸਰਕਾਰ ਪਾ ਕੇ ਦੇ ਦੇਵੇ, ਅਤੇ ਇਕੱਲੀਆਂ ਸਰਕਾਰਾਂ ਤੇ ਹੀ ਨਿਰਭਰ ਹੋ ਗਏ। ਦੇਖੋਗੇ ਜਦੋਂ ਤੁਸੀਂ ਸੱਥਾਂ ਦੇ ਵਿੱਚ ਉਤਰੋਗੇ, ਸੱਥਾਂ ਦੇ ਵਿੱਚ ਅਨੇਕਾਂ ਨੌਜਵਾਨ ਵਿਹਲੇ ਬੈਠੇ ਨੇ, ਵਿਹਲੇ ਬੈਠੇ ਹਨ। ਜਦੋਂ ਤੁਸੀਂ ਫੈਕਟਰੀਆਂ ਦੇ ਵਿੱਚ ਜਾਓਗੇ ਜਾਂ ਹੋਰ ਕਾਰੋਬਾਰਾਂ ਦੇ ਵਿੱਚ, ਉੱਥੇ ਯੂਪੀ ਬਿਹਾਰ ਦੇ ਲੋਕ ਦੜਾ ਦੜ ਕੰਮ ਕਰ ਰਹੇ ਨੇ। ਅਕਸਰ ਹੀ ਆਪਾਂ ਜਦੋਂ ਲੰਘ ਰਹੇ ਹੁੰਦੇ ਹਾਂ ਰੋਡ ਤੇ, ਕਿਤੇ ਕਿਸੇ ਯੂਪੀ ਬਿਹਾਰ ਦੇ ਪ੍ਰਵਾਸੀ ਦੀ ਰੇਹੜੀ ਫੜ੍ਹੀ ਲੱਗੀ ਹੋਈ ਹੈ, ਕਿਤੇ ਕੋਈ ਕਾਰੋਬਾਰ ਤੋਰਿਆ ਹੋਇਆ, ਕੋਈ ਸਾਈਕਲ ਸਵਾਰ ਰਿਹਾ, ਕੋਈ ਕੁਝ ਕਰ ਰਿਹਾ, ਕੋਈ ਗੱਡੀਆਂ ਧੋਣ ਦਾ ਕੰਮ ਕਰ ਰਿਹਾ, ਕੋਈ ਹੋਟਲ ਵਗੈਰਾ ਕਰ ਰਿਹਾ, ਕੁਝ ਵੀ ਕਰ ਰਿਹਾ ਤੇ ਉਹ ਕਰ ਰਿਹਾ। ਪੰਜਾਬੀਆਂ ਦੇ ਵਿੱਚ ਦਿਨੋਂ ਦਿਨ ਇਸ ਤਰ੍ਹਾਂ ਦੀਆਂ ਨੀਤੀਆਂ ਕਿਉਂ ਪਾਈਆਂ ਜਾ ਰਹੀਆਂ ਨੇ? ਪੰਜਾਬੀਆਂ ਨੂੰ ਅਸਲ ਦੇ ਵਿੱਚ ਪਰੋਸਿਆ ਜਾ ਰਿਹਾ ਨਾ ਜੋ, ਉਹ ਗਲਤ ਪਰੋਸਿਆ ਜਾ ਰਿਹਾ। ਇੱਕ ਪੰਜਾਬੀਆਂ ਦੇ ਵਿੱਚ ਵੱਡੀ ਘਾਟ ਹੈ, ਜਦੋਂ ਇਹਨਾਂ ਦੇ ਬੱਚੇ ਨਿਆਣੇ ਹੁੰਦੇ ਨੇ, ਉਦੋਂ ਇਹ ਬੱਚਿਆਂ ਨੂੰ ਉਸ ਤਰ੍ਹਾਂ ਦਾ ਪਲੇਟਫਾਰਮ ਤਿਆਰ ਨਹੀਂ ਕਰਕੇ ਦਿੰਦੇ। ਹੁਣ ਮੈਂ ਕਈ ਦੇਖਿਆ ਵੀ ਬੱਚੇ ਨੂੰ ਪਹਿਲਾਂ ਤਿਆਰ ਨਹੀਂ ਕਰਦੇ, ਫਿਰ ਬੱਚੇ ਨੂੰ ਬਾਅਦ 'ਚ ਗਾਲਾਂ ਕੱਢੀ ਜਾਂਦੇ ਨੇ। ਚੰਗਾ ਖਿਡਾਰੀ ਬਣਾਉਣਾ, ਚੰਗਾ ਆਫੀਸਰ ਬਣਾਉਣਾ, ਚੰਗਾ ਲੀਡਰ ਬਣਾਉਣਾ, ਚੰਗਾ ਵਿਦਵਾਨ ਬਣਾਉਣਾ, ਮਾਂ ਪਿਓ ਵੱਲੋਂ ਪਹਿਲਾਂ ਉਪਰਾਲਾ ਕੀਤਾ ਜਾਵੇ, ਫਿਰ ਬਣੇਗਾ, ਫਿਰ ਬਣੂਗਾ। ਮਾਂ ਪਿਓ ਵੱਲੋਂ ਉਪਰਾਲਾ ਕੀਤਾ ਜਾਵੇਗਾ। ਕਈ ਮੈਂ ਦੇਖਿਆ ਉਹ ਰੱਬ ਆਸਰੇ ਛੱਡ ਦਿੰਦੇ ਨੇ ਗੱਲਾਂ ਨੂੰ। ਬੀਤੇ ਦਿਨ ਮੈਂ ਇੱਕ ਪਾਸੇ ਕਿਧਰੇ ਜਾ ਰਿਹਾ ਸੀ, ਸੋ ਮੈਂ ਦੇਖ ਰਿਹਾ ਸੀ ਕਿ ਇੱਕ ਟਰੱਕ ਭਰਿਆ ਹੋਇਆ ਪੂਰਾ, ਮਰਦ ਅਤੇ ਔਰਤਾਂ, ਬੱਚੇ ਵੀ ਸਨ ਵਿੱਚ, ਬਜ਼ੁਰਗ ਵੀ ਸਨ। ਸਮੂਹ ਵੀਰ, ਬਜ਼ੁਰਗ ਤੇ ਬੱਚੇ, ਮਾਤਾਵਾਂ, ਭੈਣਾਂ, ਟਰੱਕ ਭਰਿਆ ਹੋਇਆ ਖੜ੍ਹੇ ਜੀ, ਨਾਲ ਇੱਕ ਢੋਲ ਵਾਲਾ ਲਈ ਖੜ੍ਹੇ। ਮੈਂ ਕਿਹਾ, ਦੇਖ ਕੇ ਰੁਕ ਗਏ, ਉਹ ਢੋਲ ਵਜਾਈ ਜਾਣ ਤੇ ਨੱਚੀ ਜਾਣ ਵਿੱਚ ਹੀ। ਮੈਂ ਕਿਹਾ, ਕੌਣ ਹੋ ਤੁਸੀਂ? ਉਹਨਾਂ ਨੇ ਦੱਸਿਆ ਵੀ ਅਸੀਂ ਮਜ਼ਦੂਰ ਤਬਕੇ ਚੋਂ। ਹੁਣ ਕੀ ਕਰਕੇ ਆਏ ਹੋ? ਇਹ ਤੋਂ ਪਹਿਲਾਂ ਕੀ ਕਰਦੇ ਹੁੰਦੇ ਸੀ? ਕਹਿੰਦੇ ਜੀਰੀਆਂ ਜੂਰੀਆਂ ਲਾਈਆਂ ਨੇ ਅਸੀਂ ਨੇ, ਝੋਨਾ ਝੋਨਾ ਲਾਇਆ। ਦੇਖੋ, ਗਰਮ ਪਾਣੀ ਦੇ ਵਿੱਚ ਝੋਨਾ ਲਾਇਆ, ਗਰਮ ਪਾਣੀ ਨੇ ਉਹਦੇ 'ਚ ਝੋਨਾ ਲਾਇਆ, ਗਰਮੀ ਦੇ ਵਿੱਚ ਕਿੰਨਾ ਮਿਹਨਤ ਕੀਤੀ। ਹੁਣ ਕਿੱਥੇ ਜਾਂਦੇ ਹੋ? ਹੁਣ ਕਹਿੰਦੇ ਅਸੀਂ ਨੈਣਾ ਦੇਵੀ ਜਾ ਰਹੇ ਹਾਂ। ਮੈਂ ਕਹਿੰਦਾ ਨੈਣਾ ਦੇਵੀ ਜਾਣਾ ਕੋਈ ਪਾਪ ਨਹੀਂ, ਕੋਈ ਪਾਪ ਨਹੀਂ ਵੀ ਮਤਲਬ ਜਿਹੜੇ ਮੰਨਦੇ ਨੇ ਉਹਨੂੰ ਮੰਨਣ, ਪਰ ਮੈਂ ਕਹਿੰਦਾ ਮਜ਼ਦੂਰ ਤਬਕਾ ਜਿਹੜਾ ਇੰਨੀ ਕਠਿਨ ਮਿਹਨਤ ਕਰਕੇ, ਤੁਹਾਡੇ ਕੋਲ ਕਮਾਈ ਦਾ ਕੋਈ ਸੋਰਸ ਨਹੀਂ ਹੈ, ਇੰਨੀਆਂ ਇੰਨੀਆਂ ਕਮਾਈਆਂ ਕਰਕੇ, ਕਠਿਨ ਕਰਕੇ, ਉਹਨਾਂ ਨੂੰ ਪਹਿਲਾਂ ਕਿਸੇ ਘਰ-ਬਾਰ ਦੇ, ਕਿਸੇ ਆਪਦੇ ਕਾਰੋਬਾਰ ਦੇ ਸੋਰਸ ਦੇ ਵਿੱਚ ਕਮਾਈਆਂ ਨੂੰ ਲਾਓ ਅਤੇ ਬਾਅਦ ਦੇ ਵਿੱਚ ਵਗ ਜਾਓ, ਜਦੋਂ ਸੌਖੇ ਹੋ ਗਏ ਬਾਅਦ ਦੇ ਵਿੱਚ ਚਲੇ ਜਾਇਓ। ਸੋ ਟਰੱਕ ਭਰਿਆ ਹੋਇਆ, ਇੰਨੇ ਜਣੇ, ਸੋ ਹੁਣ ਪਹਾੜਾਂ 'ਤੇ ਜਾ ਚੜ੍ਹਨਗੇ, ਕੋਈ ਕਿਧਰੇ ਜਾ ਚੜ੍ਹੂਗਾ, ਕੋਈ ਕਿਧਰੇ ਜਾ ਚੜ੍ਹੂਗਾ। ਮੈਂ ਕਹਿੰਦਾ ਯਾਤਰਾ ਕਰਨੀ ਕੋਈ ਪਾਪ ਨਹੀਂ, ਚਲੋ ਇਹ ਆਪਦਾ ਆਪਦਾ ਮੂਡ ਹਰੇਕ ਦਾ, ਪਰ ਇੱਕ ਗੱਲ ਇਹ ਹੈ, ਜੇ ਹੁਣ ਇੰਨੀ ਕਠਿਨ ਮਿਹਨਤ ਦਾ ਪੈਸਾ ਉੱਧਰ ਫੂਕ ਆਓਗੇ, ਜਵਾਕਾਂ ਦੀ ਫੀਸ ਕਿੱਥੋਂ ਭਰੋਗੇ? ਉਹੀ ਜਵਾਕਾਂ ਦੇ ਚੰਗੇ ਸਕੂਲਾਂ, ਕਾਲਜਾਂ ਤੇ ਯੂਨੀਵਰਸਿਟੀਆਂ ਦੇ ਵਿੱਚ ਫੀਸਾਂ ਭਰ ਕੇ ਜਵਾਕਾਂ ਨੂੰ ਆਪਦਿਆਂ ਨੂੰ ਪੜ੍ਹਾਓ। ਇਹ ਸਾਰੀਆਂ ਚੀਜ਼ਾਂ ਨੇ ਕਿਤੇ ਨਾ ਕਿਤੇ ਆਪਾਂ ਨੂੰ ਮਾਰ ਰਹੀਆਂ ਨੇ। ਕਮਾਈ ਦਾ ਸੋਰਸ ਕੀ ਹੈ ਇਹ ਵੀ ਦੇਖੋ, ਕਮਾਈ ਦਾ ਸਰੋਤ ਕੀ ਹੈ ਸਾਡੇ ਕੋਲੇ, ਕਮਾਈ ਦਾ ਸਰੋਤ ਕੀ ਹੈ? ਜੇ ਅਸੀਂ ਉਹੀ ਦਿਹਾੜੀ ਕਰਦੇ ਹਾਂ, ਉਹੀ ਖਾਂਦੇ ਹਾਂ, ਫਿਰ ਅਸੀਂ ਸਾਨੂੰ ਕੀ ਯਾਤਰਾ ਤਾਰੂਗੀ? ਬੀਤੇ ਕੱਲ੍ਹ ਲੱਖੇ ਸਿਧਾਣੇ ਦੀ ਇੱਕ ਇੰਟਰਵਿਊ ਚੱਲ ਰਹੀ ਸੀ, ਉਹਦੇ ਵਿੱਚ ਉਹ ਵਿਚਾਰਾ ਕਹਿ ਰਿਹਾ ਸੀ ਵੀ ਮਤਲਬ ਕਈ ਬੱਸਾਂ 'ਤੇ ਚੜ੍ਹਦੀਆਂ ਨੇ ਬੀਬੀਆਂ, ਫਰੀ ਦੀ ਯਾਤਰਾ, ਵੱਡੇ ਵੱਡੇ ਘਰਾਂ ਦੀਆਂ ਬੀਬੀਆਂ ਵੀ ਜਾਂਦੀਆਂ ਨੇ, ਜੇ ਯਾਤਰਾ ਹੀ ਫਰੀ ਕਰਨੀ ਹੈ ਸਰਧਾ ਤੁਹਾਡੀ ਕਾਹਦੀ ਰਹਿ ਗਈ? ਉਹਦੀ ਗੱਲ ਸਹੀ ਹੈ। ਥੱਲੇ ਕਮੈਂਟ ਕਰੀ ਜਾਣ ਟੁਕੜ ਬੋਚ, ਲੈ ਇਹ ਵਿਹਲੜ ਐਵੇਂ ਕਹੀ ਜਾਂਦਾ ਹਰੇਕ ਮਦ, ਕਿਉਂ ਕਹੀ ਜਾਂਦਾ? ਤੁਹਾਡੀਆਂ ਬੀਬੀਆਂ ਨੇ ਜਿਹੜੀਆਂ ਵਿਗਾੜੀਆਂ ਹੀ ਤੀਆਂ ਨੇ ਤੇ ਮੁਫਤ ਦੇ ਭਾੜੇ ਨੇ ਨੇ ਤੁਹਾਡੀਆਂ ਬੀਬੀਆਂ ਨੇ ਜਿਹੜੀਆਂ। ਇੱਕ ਬਜ਼ੁਰਗ ਮੈਨੂੰ ਦੱਸ ਰਿਹਾ ਸੀ ਹੀਰੋਂ ਕਲਾਂ ਦਾ, ਕਹਿੰਦਾ ਜਿਹੜੀ ਮਰਜ਼ੀ ਦੇਖ ਲੈ, ਕਹਿੰਦਾ ਲੁਧਿਆਣੇ ਜਾਂ ਪਾਤੜਾਂ ਤੋਂ ਉਹਨਾਂ ਸੂਟ ਨਹੀਂ ਲੈਣ ਜਾਂਦੀ, ਕਿਉਂ? ਕਿਰਾਇਆ ਤਾਂ ਮਾਫ ਹੈ। ਗੱਲ ਇਹ ਸਹੀ ਹੈ। ਮੁਫਤ ਖੋਰੀ ਨੂੰ ਛੱਡ ਕੇ ਸਰਕਾਰਾਂ ਤੋਂ ਤਾਂ ਜੇ ਮੰਗਣਾ ਕੁਝ, ਸਿਹਤ ਸਹੂਲਤਾਂ ਮੰਗੋ। ਇੱਕ ਇੱਕ ਘਰ ਦੇ ਵਿੱਚ ਚਾਰ ਚਾਰ ਬਿਮਾਰ ਪਏ ਨੇ।
ਇੱਕ ਇੱਕ ਘਰ ਦੇ ਵਿੱਚ ਚਾਰ ਚਾਰ ਬਿਮਾਰ ਪਏ ਨੇ ਤੇ ਲਗਭਗ ਪੰਜਾਬ ਹੈ ਜਿਹੜਾ ਹਾਈ ਲੈਵਲ ਦੀਆਂ ਬਿਮਾਰੀਆਂ ਦੇ ਵਿੱਚ ਪਹਿਲੇ ਨੰਬਰ ਤੇ ਆ ਚੁੱਕਿਆ। ਨਸ਼ਿਆਂ 'ਚ ਪੰਜਾਬ ਪਹਿਲੇ ਨੰਬਰ ਤੇ ਆ ਚੁੱਕਿਆ। ਚਿੱਟੇ ਨਾਲ ਹੁੰਦੀਆਂ ਮੌਤਾਂ 'ਚ ਪੰਜਾਬ ਪਹਿਲੇ ਨੰਬਰ ਤੇ ਆ ਚੁੱਕਿਆ। ਅਯਾਸ਼ਪਣੇ 'ਚ ਪੰਜਾਬ ਨੂੰ ਪਹਿਲੇ ਨੰਬਰ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੀਆਂ ਦੇ ਵਿੱਚ ਬੁਲਾ ਬੁਲਾ ਕੇ ਲੋਕਾਂ ਨੂੰ। ਇੱਥੋਂ ਤੱਕ ਕਿ ਸਰਕਾਰਾਂ ਨੇ ਪ੍ਰੈਸ਼ਰ ਪਾਇਆ ਹੋਇਆ ਪੰਚਾਇਤਾਂ ਤੇ, ਜਿਹੜੀਆਂ ਗੁਲਾਮ ਪੰਚਾਇਤਾਂ ਨੇ, ਉਹ ਗੁਲਾਮ ਪੰਚਾਇਤਾਂ ਵੀ ਇਸ ਪਾਸੇ ਨੂੰ ਤੁਰ ਪਈਆਂ। ਉਹਨਾਂ ਨੂੰ ਐਂ ਨਹੀਂ ਪਤਾ ਵੀ ਜਿਹੜੀਆਂ ਰੱਖੜੀਆਂ ਵਗੈਰਾ ਆਹ ਸਾਰਾ ਕੁਝ ਹੈ, ਤੀਆਂ ਵਗੈਰਾ, ਰੱਖੜੀ ਤਾਂ ਉਦੋਂ ਹੋਂਦ ਦੇ ਵਿੱਚ ਆਈ ਸੀ ਜਦੋਂ ਜਮਨਾ ਤੋਂ ਪਾਰ ਦੀਆਂ ਧੀਆਂ ਭੈਣਾਂ ਨੂੰ ਚੁੱਕ ਕੇ ਮੁਗਲ ਆਪਣੀਆਂ ਜੇਲ੍ਹਾਂ ਦੇ ਵਿੱਚ ਲੈ ਜਾਂਦੇ ਸੀ ਤੇ ਉੱਥੋਂ ਉਹਨਾਂ ਦੇ ਘਰਦਿਆਂ ਨੂੰ ਉਹ ਕਿਸੇ ਨਾ ਕਿਸੇ ਰਾਹੀਂ ਸੁਨੇਹਾ ਜਾਂ ਇੱਕ ਆਪਦੇ ਭਰਾ ਵਾਸਤੇ ਤਾਗਾ ਭੇਜਦੀ ਹੁੰਦੀ ਸੀ ਕੁੜੀ, ਇੱਕ ਚਿੱਠੀ ਭੇਜਦੀ ਹੁੰਦੀ ਸੀ, ਵੀਰੇ ਮੈਂ ਜਿਉਂਦੀ ਹਾਂ ਹਜੇ, ਵੀਰੇ ਮੈਂ ਜਿਉਂਦੀ ਹਾਂ, ਜਾਂ ਕਿਤੇ ਵੇਚ ਦਿੱਤੀ, ਕਿ ਇਹ ਚੀਜ਼ਾਂ ਉਹਦੇ ਭਰਾਵਾਂ ਤੱਕ, ਪਰਿਵਾਰ ਤੱਕ ਪਹੁੰਚਦੀਆਂ ਸਨ। ਇਹ ਉਸ ਸਮੇਂ ਦੀਆਂ ਗੱਲਾਂ ਨੇ। ਅੱਜ ਤਾਂ ਇਹਦਾ ਕੋਈ ਮਸਲਾ ਹੀ ਨਹੀਂ ਰਹਿ ਗਿਆ। ਅੱਜ ਤੇ ਧੀਆਂ ਭੈਣਾਂ ਨੂੰ ਅਸੀਂ ਜਾਣਬੁੱਝ ਕੇ ਇੱਧਰ ਨੂੰ ਫਸਾਉਂਦੇ ਫਿਰਦੇ ਹਾਂ, ਜਾਣਬੁੱਝ ਕੇ ਇਸ ਕਲਚਰ 'ਚ ਵੜਦੇ ਫਿਰਦੇ ਹਾਂ। ਤੀਆਂ ਕੀ ਨੇ? ਤੀਆਂ ਮੁਜਰੇ ਨੇ। ਪਹਿਲਾਂ ਰਾਜੇ ਮਹਾਰਾਜਿਆਂ ਵੱਲੋਂ ਮੁਜਰੇ ਕਰਾਏ ਜਾਂਦੇ ਸੀ, ਜਿਹੜੇ ਮੁਜਰੇ ਨੇ। ਇੱਕ ਫਲਾਣੀ ਬਾਈ ਦੇ ਕੋਠੇ ਤੇ ਮੁਜਰਾ ਹੁੰਦਾ, ਇੱਕ ਇਹ ਮੁਜਰਾ। ਇਹ ਮੁਜਰੇ ਨੇ, ਹੋਰ ਕੀ ਹੈ ਇਹ? ਇਹਨਾਂ ਚੀਜ਼ਾਂ ਨੇ ਨੌਜਵਾਨ ਵੀ ਸਲਵਾਰਾਂ ਪਾਉਣ ਲਾਤੇ। ਆਹ ਸਲਵਾਰਾਂ ਪਾਈ ਫਿਰਦੇ ਨੇ ਕਈ ਕਈ ਮੇਰੇ ਮੈਂ ਦੇਖਿਆ ਰੋਜ਼ ਨਿਗਾਹ ਦੇ ਵਿੱਚ ਆਉਂਦੇ ਨੇ, ਉਹ ਵੱਡੇ ਲੀਡਰ ਵੀ ਸਲਵਾਰਾਂ ਹੀ ਪਾਈ ਫਿਰਦੇ ਨੇ। ਸਲਵਾਰਾਂ ਪਾਉਣ ਲਾਤੇ। ਸ਼ਰਮ ਹੈ ਤੁਹਾਨੂੰ? ਦਿਨੋਂ ਦਿਨ ਨਪੁੰਸਕਤਾ ਤੁਹਾਡੇ ਵਿੱਚ ਆ ਰਹੀ ਹੈ। ਬੇਸ਼ਰਮੋ, ਕੁਝ ਸ਼ਰਮ ਨੂੰ ਹੱਥ ਮਾਰੋ, ਸ਼ਰਮ ਦਾ ਲੜ ਫੜੋ। ਪੰਜਾਬ ਨੂੰ ਕਿਵੇਂ ਨਾਸਤੋ ਨਬੂਦ ਕੀਤਾ ਜਾ ਰਿਹਾ, ਪੰਜਾਬ ਦੇ ਹਾਲਾਤਾਂ ਨੂੰ ਤਰ ਤੋਂ ਬਦਤਰ ਕੀਤਾ ਜਾ ਰਿਹਾ। ਪੰਜਾਬ ਦਾ ਨੌਜਵਾਨ ਵੀ ਕਿਤੇ ਨਾ ਕਿਤੇ ਅਵੇਸਲੇਪਣ ਚ ਕੰਮ ਕਰਕੇ ਵੀ ਨਹੀਂ ਰਾਜੀ, ਵਿਹਲੜਪੁਣਾ ਪੰਜਾਬ ਦੇ ਵਿੱਚ ਆ ਵੜਿਆ ਤੇ ਆਲਸ ਸੁਸਤੀ ਪੰਜਾਬ ਦੇ ਵਿੱਚ ਆ ਵੜੀ। ਇਹ ਕਿਉਂ ਆ? ਸਾਨੂੰ ਸਰਕਾਰਾਂ ਇਹ ਸਭ ਕੁਝ ਪਰੋਸ ਰਹੀਆਂ ਨੇ, ਸਾਨੂੰ ਆਲਸੀ ਬਣਾ ਰਹੀਆਂ ਨੇ ਕਣਕਾਂ ਫਰੀ ਦੇ ਵਿੱਚ ਦੇ ਕੇ, ਸਾਨੂੰ ਆਲਸੀ ਬਣਾ ਰਹੀਆਂ ਨੇ ਸਾਨੂੰ ਫਰੀ ਦੀਆਂ ਸਹੂਲਤਾਂ ਦੇ ਕੇ, ਫਰੀ ਦੇ ਕਿਰਾਏ। ਇਹ ਬੰਦਿਆਂ ਦਾ ਕਿਰਾਇਆ ਵੀ ਮਾਫ ਕਰਨਗੇ ਹੌਲੀ ਹੌਲੀ, ਦੇਖ ਲਿਓ, ਬੰਦਿਆਂ ਦਾ ਕਿਰਾਇਆ ਵੀ ਮਾਫ ਕਰਨਗੇ, ਫਿਰ ਲੋਕ ਜਮੀ ਵਿਹਲੇ ਤੁਰਨ ਫਿਰਨ ਲੱਗ ਜਾਣਗੇ। ਧਿਆਨ ਦੇਣ ਦੀ ਲੋੜ ਹੈ ਇੱਧਰਲੇ ਪਾਸੇ ਨੂੰ। ਸਰਕਾਰਾਂ ਤੋਂ ਸਿਹਤ ਸਹੂਲਤਾਂ ਮੰਗੋ ਤੇ ਚੰਗੀ ਪੜ੍ਹਾਈ ਵਾਸਤੇ ਸਰਕਾਰੀ ਸਕੂਲਾਂ, ਕਾਲਜਾਂ ਤੇ ਯੂਨੀਵਰਸਿਟੀਆਂ ਦੇ ਵਿੱਚ ਚੰਗੇ ਸਟਾਫ ਲਿਆਂਦੇ ਜਾਣ, ਪ੍ਰਾਈਵੇਟ ਸਕੂਲ ਬੰਦ ਕਰੇ ਜਾਣ, ਪ੍ਰਾਈਵੇਟ ਹਸਪਤਾਲ ਵੀ ਬੰਦ ਕੀਤੇ ਜਾਣ ਤੇ ਸਰਕਾਰੀ ਹਸਪਤਾਲਾਂ ਦੇ ਵਿੱਚ ਸਮੁੱਚੀਆਂ ਸਹੂਲਤਾਂ ਦਿੱਤੀਆਂ ਜਾਣ।
ਸੋ ਜਿੰਨਾ ਟਾਈਮ ਜਿਉਂਦੇ ਹਾਂ ਲੜਦੇ ਰਵਾਂਗੇ, ਲੜਦੇ ਰਵਾਂਗੇ। ਆਪਾਂ ਨੂੰ ਕਿਸੇ ਜਿਹੜੇ ਜਨਤਾ ਵੱਲੋਂ ਚੁਣੇ ਗਏ ਲੋਕ ਨੇ, ਨਾ ਤਾਂ ਉਹਨਾਂ ਦਾ ਡਰ ਹੈ। ਕਿਉਂ? ਜੇ ਉਹ ਮਾੜੇ ਕੰਮ ਕਰਨਗੇ ਉਹਨਾਂ ਦੀ ਪੋਲ ਖੋਲਾਂਗੇ। ਪੰਚਾਇਤ ਮੈਂਬਰ ਤੋਂ ਲੈ ਕਰਕੇ ਐਮਪੀ ਤੱਕ, ਪ੍ਰਧਾਨ ਮੰਤਰੀ, ਰਾਸ਼ਟਰਪਤੀ ਤੱਕ, ਜਿਹੜਾ ਮਾੜੇ ਕੰਮ ਕਰੂਗਾ ਉਹਦੇ ਖਿਲਾਫ ਹਮੇਸ਼ਾ ਬੋਲਦੇ ਰਵਾਂਗੇ। ਜਿਹੜੇ ਗੁਰਦੁਆਰਿਆਂ ਦੇ ਪ੍ਰਧਾਨ ਨੇ ਉਹਨਾਂ ਨਾਲ ਵੀ ਹੁਣ ਸਿੱਧੇ ਤੌਰ ਤੇ, ਜਿੰਨੇ ਪ੍ਰਧਾਨ ਨੇ ਸਾਰਿਆਂ ਨਾਲ ਹੀ ਸਿੱਧੇ ਤੌਰ ਤੇ ਮਿਲਾਂਗੇ ਆਪਣੇ ਦਲਾਂ ਨੂੰ ਲੈ ਕੇ। ਸੋ ਜਿੱਥੇ ਗ੍ਰੰਥੀਆਂ ਨੂੰ ਗਿਰਾਵਟਾਂ ਆ ਰਹੀਆਂ ਨੇ, ਦੱਸੋ, ਵੀਡੀਓ ਬਣਾਓ, ਅਯਾਸ਼ ਪ੍ਰਧਾਨਾਂ ਦੀ ਵੀਡੀਓ ਬਣਾ ਕੇ ਸੁੱਟੋ ਮੇਰੇ ਕੋਲ WhatsApp number ਤੇ, ਤੁਹਾਨੂੰ ਸਾਰਿਆਂ ਨੂੰ ਪਤਾ WhatsApp number ਤੇ ਮੈਨੂੰ ਵੀਡੀਓ ਬਣਾ ਕੇ ਸੁੱਟ ਦਿਓ। ਗਲਾਵਾਂ ਫੜ ਕੇ ਖਿੱਚਣਾ ਮੇਰਾ ਕੰਮ। ਸਬੂਤ ਤਾਂ ਦਿਓ ਨਾ ਕੋਈ, ਸਬੂਤ ਦਿਓ, ਡਰੋ ਨਾ। ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਗ੍ਰੰਥੀ ਸਿੰਘ ਆਜ਼ਾਦ ਕਰਾਉਣ ਦੇ ਲਈ ਕਮੇਟੀਆਂ ਦੇ ਖਿਲਾਫ ਅੰਦੋਲਨ ਜਾਰੀ ਕਰਨਾ। ਸੋ ਇੰਨਾ ਕੁਝ ਬੋਲਦੇ ਹੋਏ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਰਹਿ ਗਈਆਂ ਹੋਣਗੀਆਂ, ਪਰ ਪੰਜਾਬ ਲਈ ਲੜਦੇ ਰਵਾਂਗੇ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਲਈ ਲੜਦੇ ਰਵਾਂਗੇ ਤੇ ਗੁਰੂਆਂ ਪੀਰਾਂ ਦੀ ਸਿੱਖੀ ਦੇ ਸਿਧਾਂਤ ਲਈ ਲੜਦੇ ਰਵਾਂਗੇ ਹਮੇਸ਼ਾ। ਕਿਸੇ ਨਾਲ ਕੋਈ ਸਮਝੌਤਾ ਨਹੀਂ ਇਹਨਾਂ ਗੱਲਾਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।